ਹਰ ਵਾਰ ਜੰਗ ਜਿੱਤਣ ਵਾਸਤੇ ਨਹੀਂ ਲੜੀ ਜਾਂਦੀ, ਕਈ ਵਾਰ ਜੰਗ ਹੋਂਦ ਨੂੰ ਦਰਸਾਉਣ ਵਾਸਤੇ ਵੀ ਲੜੀ ਜਾਂਦੀ ਹੈ। ਐਸਾ ਹੀ ਇੱਕ ਬਹਾਦਰੀ ਭਰਿਆ ਕਾਰਨਾਮਾ ਜੋ ਗੁਰੂ ਕੇ ਖਾਲਸੇ ਨੇ ਕੀਤਾ, ਜਿਹਦੇ ਵਿੱਚ ਸਪਸ਼ਟ ਭਾਵ ਸੀ ਕਿ ਸਿੱਖਾਂ ਨੇ ਸ਼ਹਾਦਤ ਦੇਣੀ ਹੈ, ਪਰ ਇਹ ਸ਼ਹਾਦਤ ਵੀ ਇਸ ਕਰਕੇ ਦੇਣੀ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਿੱਖ ਅਜੇ ਜੀਂਦੇ ਹੈ। ਇਹ ਕਿਹੜੀ ਸ਼ਹਾਦਤ ਹੈ, ਇਹ ਕਿਹੜਾ ਕਾਰਨਾਮਾ ਹੈ, ਇਹ ਕਿਹੜੀ ਜੰਗ ਹੈ, ਕਦੋਂ ਤੇ ਕਿੱਥੇ ਹੋਈ, ਆਪਾਂ ਇਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੇ 1726 ਤੋਂ ਲੈ ਕੇ 1745 ਤੱਕ ਲਾਹੌਰ ਦੇ ਤਖਤ ਤੇ ਰਾਜ ਕੀਤਾ। ਇਸ ਨੇ ਆਪਣੇ ਰਾਜ ਦੇ ਦੌਰਾਨ ਬਹੁਤ ਸਾਰੇ ਸਿੱਖਾਂ ਨੂੰ ਸ਼ਹੀਦ ਕੀਤਾ। ਕਈਆਂ ਨੂੰ ਚਰਖੜੀਆਂ ਦੇ ਉੱਪਰ ਚੜ੍ਹਾਇਆ ਗਿਆ, ਖੋਪਰੀਆਂ ਲਾਹੀਆਂ ਗਈਆਂ, ਸਿੱਖਾਂ ਦੇ ਬੰਦ-ਬੰਦ ਕੱਟੇ ਗਏ। ਰਤਨ ਸਿੰਘ ਭੰਗੂ ਇੱਥੋਂ ਤੱਕ ਲਿਖਦੇ ਆ ਵੀ ਕਈਆਂ ਨੂੰ ਫਾਂਸੀ ਚਾੜ੍ਹਿਆ ਗਿਆ, ਕਈਆਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ, ਕਈਆਂ ਨੂੰ ਪਾਣੀ ਦੇ ਵਿੱਚ ਡੋਬ ਕੇ ਮਾਰ ਦਿੱਤਾ ਗਿਆ ਤੇ ਕਈਆਂ ਦੇ ਸਿਰ ਜਿਹੜੇ ਸੀ ਉਹ ਮੁਗਲਿਆਂ ਦੇ ਨਾਲ ਫੇਹ ਦਿੱਤੇ ਗਏ। ਇਹ ਸਾਰੇ ਜ਼ੁਲਮ ਜਿਹੜੇ ਸੀ ਇਹ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੇ ਕੀਤੇ ਸੀ। ਜਿਸ ਵੇਲੇ ਦੇ ਨਾਲ 1739 ਦੇ ਵਿੱਚ ਨਾਦਰ ਨੇ ਭਾਰਤ ਦੇ ਉੱਪਰ ਹਮਲਾ ਕੀਤਾ ਤਾਂ ਜ਼ਕਰੀਆ ਖਾਨ ਨੇ ਨਾਦਰ ਦੀ ਅਧੀਨਗੀ ਸਵੀਕਾਰ ਕਰ ਲਈ ਤੇ ਉਹਨੂੰ ਆਪਣੇ ਵੱਲੋਂ ਪੈਸੇ ਜਿਹੜੇ ਉਹ ਭਰ ਕੇ ਉਹਦੇ ਕੋਲੋਂ ਲਾਹੌਰ ਦੀ ਸੂਬੇਦਾਰੀ ਵਾਪਸ ਲੈ ਲਈ ਸੀ। ਤਾਂ ਫਿਰ ਜਿਸ ਵੇਲੇ ਦੇ ਨਾਲ ਨਾਲ ਨਾਦਰ ਦਿੱਲੀ ਨੂੰ ਲੁੱਟ ਕੇ ਵਾਪਸ ਆ ਰਿਹਾ ਸੀ, 52 ਦਿਨ ਉਹਨੇ ਦਿੱਲੀ ਦੇ ਵਿੱਚ ਤਰਥੱਲੀ ਮਚਾ ਕੇ ਰੱਖੀ, ਬਹੁਤ ਸਾਰੇ ਲੋਕਾਂ ਦਾ ਘਾਣ ਕੀਤਾ। ਜਦੋਂ ਵਾਪਸ ਆ ਰਿਹਾ ਸੀ ਤਾਂ ਗੁਰੂ ਕੇ ਖਾਲਸੇ ਨੇ ਉਹਨੂੰ ਆਣ ਕੇ ਦੀਦਾਰ ਦਿੱਤੇ। ਦਰਿਆ ਸਤਲੁਜ ਤੋਂ ਲੈ ਕੇ ਚਨਾਬ ਤੱਕ ਸਿੱਖਾਂ ਨੇ ਉਹਦਾ ਪਿੱਛਾ ਕੀਤਾ ਤੇ ਵੱਖ-ਵੱਖ ਸਮੇਂ ਦੇ ਉੱਪਰ ਉਹਦੇ ਤੇ ਹਮਲੇ ਕਰਕੇ ਉਹਦੀ ਲੁੱਟ ਦਾ ਬਹੁਤ ਸਾਰਾ ਮਾਲ ਜਿਹੜਾ ਉਹ ਖੋਹ ਲਿਆ ਸੀ। ਜਦੋਂ ਚਨਾਬ ਦਰਿਆ ਦੇ ਕੰਢੇ ਦੇ ਉੱਪਰ ਜ਼ਕਰੀਆ ਖਾਂ ਜਿਹੜਾ ਸੀ ਨਾਦਰ ਨੂੰ ਤੋਰਨ ਵਾਸਤੇ ਗਿਆ ਤੇ ਉਦੋਂ ਨਾਦਰ ਪੁੱਛਦਾ ਵੀ ਇਹ ਕੌਣ ਹੈ, ਤੇ ਜ਼ਕਰੀਆ ਖਾਨ ਨੇ ਦੱਸਿਆ ਸੀ ਕਿ ਇਹ ਸਿੱਖ ਹੈ, ਇਹਨਾਂ ਦਾ ਗੁਰੂ ਗੁਰੂ ਨਾਨਕ ਹੋਇਆ, ਇਹਨਾਂ ਦਾ ਦਸਵਾਂ ਪੀਰ ਗੁਰੂ ਗੋਬਿੰਦ ਸਿੰਘ ਇਹਨਾਂ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਗਿਆ। ਤਾਂ ਉਸ ਵੇਲੇ ਦੇ ਨਾਲ ਨਾਦਰ ਨੇ ਭਵਿੱਖਬਾਣੀ ਕਰਦਿਆਂ ਕਿਹਾ ਵੀ ਜ਼ਕਰੀਆ, ਜੇ ਇਹਨਾਂ ਦਾ ਕੋਈ ਇਲਾਜ ਹੁੰਦਾ ਤੇ ਕਰ ਲਾ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਦੇ ਮਾਲਕ ਹੋਣਗੇ, ਇਹਨਾਂ ਦੇ ਵਿੱਚੋਂ ਮੈਨੂੰ ਬਾਦਸ਼ਾਹੀ ਦੀ ਬੋ ਆਉਂਦੀ ਹੈ। ਇਹ ਗੱਲ ਸੁਣਨ ਤੋਂ ਬਾਅਦ ਜ਼ਕਰੀਆ ਖਾਨ ਜਿਹੜਾ ਹੋਰ ਵੀ ਭੜਕ ਜਾਂਦਾ ਹੈ। ਹੁਣ ਉਹਨੇ ਆਪਣੇ ਸਾਰੇ ਜਿਹੜੇ ਮੁਖਬਰ ਸਨ, ਜਿਹੜੇ ਸੂਹੀਏ ਸਨ, ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਵੀ ਜਿੱਥੇ ਵੀ ਕੇਸਾਧਾਰੀ ਸਿੱਖ ਨਜ਼ਰ ਆਉਂਦਾ ਏ, ਭਾਵੇਂ ਉਹ ਮਿਲਵਰਤਨੀਆ ਸਿੱਖ ਹੈ, ਭਾਵੇਂ ਉਹ ਨਾ ਮਿਲਵਰਤਨੀਆ ਸਿੱਖ ਹੈ, ਉਹਨਾਂ ਨੂੰ ਫੜ ਕੇ ਜਿਹੜਾ ਵਾ ਉਹ ਹਕੂਮਤ ਦੇ ਸਾਹਮਣੇ ਫੜਾਇਆ ਜਾਵੇ। ਜੇ ਕੋਈ ਸਿੱਖ ਨੂੰ ਕਤਲ ਕਰ ਦਿੰਦਾ ਏ, ਉਹਦਾ ਖੂਨ ਜਿਹੜਾ ਮਾਫ ਕੀਤਾ ਜਾਂਦਾ ਏ, ਉਹਦੇ ਤੇ ਕੋਈ ਕੇਸ ਨਹੀਂ ਚੱਲੇਗਾ। ਜੇ ਕੋਈ ਸਿੱਖ ਦੇ ਘਰ ਉਹਨੂੰ ਉਜਾੜ ਦਿੰਦਾ ਏ, ਸਿੱਖ ਦੀ ਫਸਲ ਨੂੰ ਉਜਾੜ ਦਿੰਦਾ ਏ, ਤਾਂ ਉਹਨੂੰ ਉਹ ਵੀ ਸਾਰਾ ਕੁਝ ਜਿਹੜਾ ਮਾਫ ਕੀਤਾ ਜਾਂਦਾ ਏ।
ਜਿਹੜਾ ਸਿੱਖ ਦੀ ਦੱਸ ਪਾਵੇਗਾ, ਜਿਹੜਾ ਸਿੱਖ ਨੂੰ ਫੜਾਵੇਗਾ, ਜਿਹੜਾ ਸਿੱਖ ਦਾ ਸਿਰ ਵੱਢ ਕੇ ਲਿਆਵੇਗਾ, ਉਹਨੂੰ ਵੀ ਇਨਾਮ ਦਿੱਤਾ ਜਾਵੇਗਾ। ਤਾਂ ਇਹ ਜਿਸ ਵੇਲੇ ਦੇ ਨਾਲ ਦੁਬਾਰਾ ਤੋਂ ਫਿਰ ਐਲਾਨ ਹੁੰਦਾ ਹੈ, ਤਾਂ ਉਸ ਵੇਲੇ ਦੇ ਨਾਲ ਜਿਹੜੇ ਪਹਿਲਾਂ ਹੀ ਸ਼ਿਕਾਰੀ ਕੁੱਤਿਆਂ ਦੀ ਤਰ੍ਹਾਂ ਜਿਹੜੇ ਮੁਖਬਰ ਸਨ, ਰਾਮੇ ਰੰਧਾਵੇ, ਛੀਨਾ ਕਰਮਾ, ਹਰ ਭਗਤ ਨਿਰੰਜਣੀਆ ਜੰਡਿਆਲੇ ਵਾਲਾ, ਜਿਹੜੇ ਪਹਿਲਾਂ ਹੀ ਸਿੱਖਾਂ ਦੇ ਮਗਰ ਜਿਹੜੇ ਆ ਉਹ ਪਏ ਹੋਏ ਸੀ, ਉਹਨਾਂ ਨੇ ਇੱਕ ਵਾਰ ਫਿਰ ਜਿਹੜੀ ਉਹ ਅੱਤ ਚੁੱਕ ਲਈ ਸੀ। ਮੈਂ ਹਜ਼ਾਰਾਂ ਹੀ ਬੇਗੁਨਾਹ ਸਿੱਖਾਂ ਨੂੰ ਜਿਹੜਾ ਫੜ ਫੜ ਕੇ ਲਾਹੌਰ ਦੇ ਨਖਾਸ ਚੌਂਕ ਦੇ ਵਿੱਚ ਸ਼ਹੀਦ ਕੀਤਾ ਗਿਆ ਸੀ। ਤਾਂ ਇਸ ਵੇਲੇ ਦੇ ਨਾਲ ਗੁਰੂ ਕਾ ਖਾਲਸਾ ਜਿਹੜਾ ਸੀ ਉਹ ਦਰਿਆ ਸਤਲੁਜ ਟੱਪ ਕੇ ਜਿਹੜਾ ਉਹ ਲੱਖੀ ਜੰਗਲ ਵਾਲੇ ਪਾਸੇ ਨੂੰ ਚਲਿਆ ਜਾਂਦਾ ਹੈ। ਕੋਈ ਸਿੱਖ ਬੀਕਾਨੇਰ ਵਾਲੇ ਪਾਸੇ ਨੂੰ ਚਲਿਆ ਗਿਆ, ਕੋਈ ਪਹਾੜਾਂ ਦੇ ਵਿੱਚ ਜਾ ਕੇ ਛਿਪ ਜਾਂਦਾ ਹੈ। ਤਾਂ ਇਸ ਮਾਝੇ ਦੇ ਖਿੱਤੇ ਦੇ ਵਿੱਚ ਲਾਹੌਰ, ਅੰਮ੍ਰਿਤਸਰ, ਗੁਰਦਾਸਪੁਰ ਦੇ ਇਲਾਕੇ ਦੇ ਵਿੱਚ ਕੋਈ ਵੀ ਸਿੱਖ ਜਿਹੜਾ ਉਹ ਨਹੀਂ ਸੀ ਰਹਿ ਗਿਆ। ਤਾਂ ਇਸ ਸਮੇਂ ਦੌਰਾਨ ਇਹ ਜਿਹੜਾ ਸਾਰਾ ਇਲਾਕਾ ਸੀ ਇੱਕ ਤਰ੍ਹਾਂ ਖਾਲੀ ਹੋ ਗਿਆ ਔਰ ਲੋਕਾਂ ਨੇ ਇਹ ਗੱਲ ਮੰਨ ਲਈ ਸੀ ਕਿ ਪੰਜਾਬ ਦੇ ਵਿੱਚੋਂ ਸਿੱਖ ਜਿਹੜੇ ਉਹ ਖਤਮ ਹੋ ਗਏ ਸੀ। ਤਾਂ ਜ਼ਕਰੀਆ ਖਾਨ ਨੇ ਹੋਰ ਵੀ ਕਈ ਕੰਮ ਕੀਤੇ ਸੀ। ਉਹਨੇ ਸਮੇਂ-ਸਮੇਂ ਦੇ ਉੱਪਰ sri darbar sahib ਦੇ ਇਸ਼ਨਾਨ ਕਰਨ ਦੇ ਉੱਪਰ ਵੀ ਪਾਬੰਦੀ ਲਾਈ ਸੀ। ਭਾਵੇਂ ਉਹਨੇ ਅਬਦੁਲ ਰਜ਼ਾਕ ਨੂੰ ਭੇਜਿਆ, ਭਾਵੇਂ ਕਾਜ਼ੀ ਅਬਦੁਲ ਰਹਿਮਾਨ ਨੂੰ ਭੇਜਿਆ, ਜਿਨ੍ਹਾਂ ਨੇ ਆਣ ਕੇ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਸੀ ਉਹ ਨਾਕੇ ਲਾ ਕੇ ਰੱਖੇ ਵੀ ਕੋਈ ਵੀ ਸਿੱਖ ਇਸ਼ਨਾਨ ਕਰਨ ਨਾ ਆਵੇ। ਪਰ ਫਿਰ ਵੀ ਸਿੱਖ ਜਿਹੜੇ ਸਨ ਉਹ ਹਨੇਰੇ ਸਵੇਰੇ ਆਣ ਕੇ ਇਸ਼ਨਾਨ ਕਰਕੇ ਚਲੇ ਜਾਂਦੇ ਸੀ। ਤਾਂ ਹੀ ਆਪਾਂ ਅਰਦਾਸ ਦੇ ਵਿੱਚ ਇਹ ਪਾਵਨ ਬਚਨ ਜਿਹੜੇ ਆ ਗੁਰੂ ਦੇ ਸਨਮੁਖ ਖਲੋ ਕੇ ਇਹ ਦਾਤ ਮੰਗਦੇ ਆ ਕਿ ਸ਼੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ। ਜਦੋਂ 18ਵੀਂ ਸਦੀ ਦੇ ਵਿੱਚ ਇਸ਼ਨਾਨ ਕਰਨ ਤੇ ਪਾਬੰਦੀ ਲੱਗੀ ਸੀ, ਉਦੋਂ ਸਿੱਖਾਂ ਨੇ ਅਰਦਾਸ ਵਿੱਚ ਇਹ ਬਚਨ ਪਾਏ ਸੀ ਕਿ ਸ਼੍ਰੀ ਅੰਮ੍ਰਿਤਸਰ ਨਾਲੋਂ ਸਿੱਖ ਜਿਹੜਾ ਉਹ ਨਾ ਟੁੱਟੇ। ਤਾਂ ਇਸ ਸਮੇਂ ਦੌਰਾਨ ਸਿੱਖ ਜਿਹੜੇ ਹਨੇਰੇ ਸਵੇਰੇ ਆਣ ਕੇ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਕੇ ਚਲੇ ਜਾਂਦੇ। ਲਾਹੌਰ ਤੋਂ ਚੜ੍ਹਦੇ ਪਾਸੇ 32 ਕਿਲੋਮੀਟਰ ਦੀ ਦੂਰੀ ਦੇ ਉੱਪਰ ਇੱਕ ਪਿੰਡ ਪੜਾਣਾ ਸੀ, ਜਿਹੜਾ ਅੱਜ ਕੱਲ੍ਹ ਜਿਹੜਾ ਵਾ ਉਹ ਪਾਕਿਸਤਾਨ ਦੇ ਵਿੱਚ ਰਹਿ ਗਿਆ ਹੈ। ਇਸ ਪਿੰਡ ਦੇ ਦੋ ਸਿੱਖ ਨੌਜਵਾਨ ਸਨ, ਇੱਕ ਸੀ ਭਾਈ ਗਰਜਾ ਸਿੰਘ ਜੀ, ਇੱਕ ਸੀ ਭਾਈ ਬੋਤਾ ਸਿੰਘ ਜੀ। ਬਾਕੀ ਸਿੱਖ ਜਿਹੜੇ ਸਨ ਸਤਲੁਜ ਦਰਿਆ ਟੱਪ ਕੇ ਪਾਰ ਚਲੇ ਗਏ ਸੀ, ਪਰ ਇਹ ਸਿੱਖ ਜਿਹੜੇ ਨੇ ਉਹ ਆਪਣੇ ਇਲਾਕੇ ਦੇ ਵਿੱਚ ਰਹਿੰਦੇ ਆ ਤੇ ਜੰਗਲ ਦੇ ਵਿੱਚ ਰਹਿ ਕੇ ਹਨੇਰੇ ਸਵੇਰੇ ਜਿਹੜੇ ਦਿਨ ਬਤੀਤ ਕਰ ਰਹੇ ਸਨ। ਤਾਂ ਉਸ ਵੇਲੇ ਦੇ ਨਾਲ ਦੋਨਾਂ ਸਿੱਖਾਂ ਨੇ ਵਿਚਾਰ ਕੀਤਾ ਕਿ ਸਾਨੂੰ sri darbar sahib ਜੀ ਦੇ ਦਰਸ਼ਨ ਇਸ਼ਨਾਨ ਕਰਕੇ ਆਉਣੇ ਚਾਹੀਦੇ ਆ। ਜਦੋਂ ਉਹ sri darbar sahib ਦੇ ਦਰਸ਼ਨ ਇਸ਼ਨਾਨ ਕਰਕੇ ਵਾਪਸ ਆ ਰਹੇ ਸੀ ਤਾਂ ਨੂਰਦੀਨ ਦੀ ਸਰਾਂ ਦੇ ਕੋਲ, ਅੱਜ ਕੱਲ੍ਹ ਯਾਨੀ ਕਿ ਤਰਨਤਾਰਨ ਸਾਹਿਬ ਤੋਂ ਥੋੜ੍ਹੀ ਦੂਰੀ ਦੇ ਉੱਪਰ ਇਹ ਸਿੱਖ ਝਾੜੀਆਂ ਦੇ ਵਿੱਚ ਬੈਠੇ ਹੋਏ ਸਨ। ਉਸ ਵੇਲੇ ਦੋ ਰਾਹਗੀਰ ਲੰਘਦੇ ਐ, ਉਹ ਰਾਹਗੀਰ ਆਪਸ ਵਿੱਚ ਗੱਲਾਂ ਕਰ ਰਹੇ ਸੀ ਤੇ ਜਦੋਂ ਝਾੜੀਆਂ ਦੇ ਵਿੱਚ ਥੋੜ੍ਹੀ ਹਲਚਲ ਹੁੰਦੀ ਹੈ ਤੇ ਵੇਖ ਕੇ ਕਹਿੰਦੇ ਐ, ਲੱਗਦਾ ਹੈ ਕਿ ਕੋਈ ਸਿੱਖ ਜਿਹੜਾ ਉਹ ਛਿਪਿਆ ਹੋਇਆ ਹੈ।
ਤਾਂ ਦੂਸਰੇ ਨੇ ਕਿਹਾ ਕਿ ਨਹੀਂ, ਸਿੱਖ ਨਹੀਂ ਹੋ ਸਕਦਾ, ਸਿੱਖ ਤੇ ਜਿਹੜੇ ਆ ਉਹ ਜ਼ਕਰੀਆ ਖਾਨ ਨੇ ਖਤਮ ਕਰਤੇ ਪੰਜਾਬ ਦੇ ਵਿੱਚੋਂ। ਜੇ ਕੋਈ ਹੋਇਆ ਵੀ ਤੇ ਸਿੱਖ ਜਿਹੜਾ ਵਾ ਉਹ ਡਰ ਕੇ ਥੋੜ੍ਹੀ ਬੈਠਦਾ ਹੁੰਦਾ, ਇਹ ਕੋਈ ਬਹਿਰੂਪੀਆ ਹੋ ਸਕਦਾ ਜਾਂ ਕੋਈ ਡਰਪੋਕ ਹੋ ਸਕਦਾ। ਜਦੋਂ ਦੋਨਾਂ ਹੀ ਸਿੱਖਾਂ ਨੇ ਇਹ ਗੱਲ ਸੁਣੀ, ਉਹਨਾਂ ਦੇ ਸੀਨੇ ਅੱਗ ਲੱਗ ਜਾਂਦੀ ਹੈ ਕਿ ਹੁਣ ਪੰਜਾਬ ਦੇ ਲੋਕਾਂ ਨੇ ਵੀ ਸਮਝ ਲਿਆ ਵੀ ਸਿੱਖ ਜਿਹੜੇ ਖਤਮ ਹੋ ਗਏ, ਤੇ ਦੂਜੀ ਗੱਲ ਕਿ ਸਿੱਖ ਜਿਹੜੇ ਉਹ ਤੇ ਬਹਾਦਰ ਹੁੰਦੇ, ਉਹ ਲੁਕਦੇ ਨਹੀਂ। ਇਹ ਉਹਨਾਂ ਦੇ ਸੀਨੇ ਦੇ ਵਿੱਚ ਤੀਰ ਦੀ ਤਰ੍ਹਾਂ ਆਣ ਕੇ ਗੱਲ ਜਿਹੜੀ ਉਹ ਵੱਜਦੀ ਹੈ। ਦੋਨਾਂ ਸਿੱਖਾਂ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਵੀ ਔਰ ਹਕੂਮਤ ਨੂੰ ਵੀ ਦੱਸ ਦਿੱਤਾ ਜਾਏ ਕਿ ਸਿੱਖ ਅਜੇ ਜੀਂਦੇ ਐ, ਸਿੱਖ ਅਜੇ ਖਤਮ ਨਹੀਂ ਹੋਏ। ਤਾਂ ਉਹਦੇ ਵਾਸਤੇ ਕੀ ਕੀਤਾ ਗਿਆ? ਉਹਨਾਂ ਨੇ ਫਿਰ ਇੱਕ ਵਿਉਂਤ ਬਣਾਈ। ਇਹ ਵਿਉਂਤ ਇਸ ਕਰਕੇ ਸੀ ਆਪਣੀ ਹੋਂਦ ਨੂੰ ਦਰਸਾਉਣ ਵਾਸਤੇ। ਉਸ ਵੇਲੇ ਦੋਨਾਂ ਹੀ ਸਿੱਖਾਂ ਨੇ ਨੂਰਦੀਨ ਦੀ ਸਰਾਂ ਤੋਂ 1.5 ਕਿਲੋਮੀਟਰ ਦੀ ਦੂਰੀ ਦੇ ਉੱਪਰ ਜੀਟੀ ਰੋਡ ਦੇ ਉੱਪਰ ਨਾਕਾ ਲਾ ਲਿਆ। ਇਹ ਜੀਟੀ ਰੋਡ ਉਸ ਵੇਲੇ ਦਿੱਲੀ ਤੋਂ ਲਾਹੌਰ ਜਾਣ ਵਾਲੀ ਮੇਨ ਜਰਨੈਲੀ ਸੜਕ ਸੀ। ਇਹ ਜਿਹੜੀ ਲਾਹੌਰ ਤੋਂ ਚੱਲਦੀ ਸੀ, ਨੂਰਦੀਨ ਦੀ ਸਰਾਂ ਦੇ ਕੋਲੋਂ ਹੋ ਕੇ ਦਰਿਆ ਬਿਆਸ ਪਾਰ ਕਰਕੇ ਫਿਰ ਸਰਹੰਦ ਤੇ ਸਰਹੰਦ ਤੋਂ ਦਿੱਲੀ ਜਾਂਦੀ ਸੀ। ਇਸ ਰੋਡ ਦੇ ਉੱਪਰ ਦੋਨੋਂ ਸਿੱਖ ਜਿਹੜੇ ਨੇ ਉਹ ਬੇਰੀ ਦੇ ਵੱਡੇ ਵੱਡੇ ਟਾਹਣ ਵੱਢ ਕੇ ਆਪਣੇ ਹੱਥ ਵਿੱਚ ਸਲੋਤਰ ਡੰਡੇ ਲੈ ਕੇ ਖਲੋ ਜਾਂਦੇ। ਉਹਨਾਂ ਕੋਲ ਇੱਕ ਕੋਲ ਸ੍ਰੀ ਸਾਹਿਬ ਵੀ ਸੀ। ਤਾਂ ਆਪਣੇ ਕਮਰ ਕੱਸੇ ਨੂੰ ਜਿਹੜਾ ਵਾ ਉਹ ਡੰਡੇ ਦੇ ਨਾਲ ਬੰਨ੍ਹ ਕੇ ਉੱਚਾ ਨਿਸ਼ਾਨ ਸਾਹਿਬ ਨੀਲੇ ਰੰਗ ਦਾ ਝੁਲਾ ਦਿੰਦੇ ਨੇ। ਤਾਂ ਫਿਰ ਉੱਥੇ ਨਾਕਾ ਲਾ ਕੇ ਖਲੋਂਦੇ ਨੇ ਤੇ ਟੈਕਸ ਵਸੂਲ ਕਰਦੇ ਆ, ਕਰ ਵਸੂਲ ਕਰਦੇ ਆ। ਹਾਲਾਂਕਿ ਕਰ ਜਿਹੜਾ ਵਾ ਉਹ ਹਕੂਮਤ ਹੀ ਵਸੂਲ ਕਰ ਸਕਦੀ ਹੈ, ਟੈਕਸ ਜਿਹੜਾ ਵਾ ਉਹ ਸਰਕਾਰ ਹੀ ਵਸੂਲ ਕਰ ਸਕਦੀ ਹੈ, ਪਰ ਇਹਨਾਂ ਦੋਨਾਂ ਸਿੱਖਾਂ ਨੇ ਅਰਦਾਸਾਂ ਸੋਧ ਕੇ ਖਾਲਸਾ ਰਾਜ ਦਾ ਐਲਾਨ ਕਰ ਦਿੱਤਾ ਔਰ ਲੋਕਾਂ ਦੇ ਕੋਲੋਂ ਟੈਕਸ ਲੈਣਾ ਸ਼ੁਰੂ ਕਰ ਦਿੱਤਾ। ਜੇ ਕੋਈ ਆਣ ਕੇ ਪੁੱਛਦਾ ਵੀ ਟੈਕਸ ਕਾਹਦਾ, ਤੇ ਦੋਨੋਂ ਸਿੱਖ ਬਾਬਾ ਗਰਜਾ ਸਿੰਘ ਤੇ ਬੋਤਾ ਸਿੰਘ ਕਹਿੰਦੇ ਐ ਖਾਲਸੇ ਦਾ ਰਾਜ ਹੋ ਗਿਆ, ਇਸ ਕਰਕੇ ਤੁਸੀਂ ਟੈਕਸ ਦਿਓ। ਤਾਂ ਜਿਹੜੇ ਹਕੂਮਤ ਦੇ ਲੋਕ ਹੁੰਦੇ ਸੀ, ਜਿਹੜੇ ਸਰਕਾਰ ਨਾਲ ਸੰਬੰਧਿਤ ਲੋਕ ਹੁੰਦੇ ਸੀ, ਉਹ ਕਹਿੰਦੇ ਸੀ ਕਿ ਰਾਜ ਤੇ ਜ਼ਕਰੀਆ ਖਾਨ ਦਾ, ਅਸੀਂ ਜਿਹੜਾ ਉਹ ਟੈਕਸ ਨਹੀਂ ਦਿਆਂਗੇ। ਤਾਂ ਖਾਲਸਾ ਕਹਿੰਦਾ ਸੀ ਵੀ ਟੈਕਸ ਤਾਂ ਤੁਹਾਨੂੰ ਦੇਣਾ ਹੀ ਪਏਗਾ। ਹਾਂ, ਜੇ ਕੋਈ ਗਰੀਬ ਗੁਰਬਾ ਆਉਂਦਾ ਸੀ ਤਾਂ ਗੁਰੂ ਕੇ ਸਿੱਖ ਉਹਨੂੰ ਜਾਣ ਦਿੰਦੇ ਸੀ, ਕਿਉਂਕਿ ਉਹਨਾਂ ਦਾ ਮਕਸਦ ਕੋਈ ਪੈਸੇ ਇਕੱਠੇ ਕਰਨਾ ਨਹੀਂ ਸੀ, ਉਹਨਾਂ ਦਾ ਮਕਸਦ ਸਰਕਾਰ ਨੂੰ ਦੱਸਣਾ ਸੀ। ਇੱਦਾਂ ਕਰਕੇ 4 ਤੋਂ 5 ਦਿਨ ਲੰਘ ਜਾਂਦੇ ਹੈ, ਕੋਈ ਵੀ ਹਲਚਲ ਜਿਹੜੀ ਹੈ ਉਹ ਨਹੀਂ ਹੁੰਦੀ, ਨਾ ਉਹਨਾਂ ਨੂੰ ਕੋਈ ਰੋਕਣ ਆਉਂਦਾ ਹੈ ਤੇ ਨਾ ਉਹਨਾਂ ਦੇ ਨਾਲ ਕੋਈ ਟੱਕਰ ਲੈਣ ਆਉਂਦਾ ਹੈ। ਤਾਂ ਫਿਰ ਆਖਰਕਾਰ ਹੁੰਦਾ ਕੀ ਹੈ, ਜਦੋਂ ਇੱਕ ਰਾਹਗੀਰ ਜਾ ਰਿਹਾ ਸੀ ਤੇ ਉਦੋਂ ਬਾਬਾ ਬੋਤਾ ਸਿੰਘ ਹੋਣਾਂ ਨੇ ਚਿੱਠੀ ਲਿਖ ਕੇ ਉਸ ਰਾਹਗੀਰ ਦੇ ਹੱਥ ਵਿੱਚ ਫੜਾਈ ਤੇ ਇਹ ਚਿੱਠੀ ਪਹੁੰਚਦੀ ਹੈ ਜ਼ਕਰੀਆ ਖਾਨ ਦੇ ਦਰਬਾਰ ਦੇ ਵਿੱਚ। ਜ਼ਕਰੀਆ ਖਾਨ ਦੇ ਕੋਲ ਗੁਰੂ ਕੇ ਸਿੱਖਾਂ ਦੀ ਚਿੱਠੀ ਆਉਂਦੀ ਹੈ ਤਾਂ ਉਹਦੇ ਦਰਬਾਰ ਦੇ ਵਿੱਚ ਪੜ੍ਹ ਕੇ ਸੁਣਾਈ ਜਾਂਦੀ ਹੈ। ਚਿੱਠੀ ਦੇ ਬੋਲ ਸੀ: ਮੈਂ ਹਾਂ ਸਿੰਘ ਬੋਤਾ, ਹੱਥ ਵਿੱਚ ਸੋਟਾ ਮੋਟਾ, ਲਵਾਂ ਜਗਾਤ ਖਲੋਤਾ, ਆਨਾ ਗੱਡਾ ਪੈਸਾ ਖੋਤਾ। ਤੂੰ ਹੈ ਨਲਾਇਕ ਖੋਤਾ, ਤੈਥੋਂ ਰਾਜ ਨਾ ਹੋਤਾ, ਤੂੰ ਜਾਵੇਂ ਦਰਗਾਹ ਰੋਤਾ, ਆਖੀਂ ਭਾਬੀ ਖਾਨੋ ਨੂੰ, ਤੇਰਾ ਦੇਵਰ ਹੈ ਸਿੰਘ ਬੋਤਾ। ਇਸ 4 ਸਤਰਾਂ ਦੇ ਵਿੱਚ ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਨੇ ਸਾਰਾ ਕੁਝ ਬਿਆਨ ਕਰ ਦਿੱਤਾ ਕਿ ਸਾਡੇ ਹੱਥ ਦੇ ਵਿੱਚ ਸੋਟਾ ਏ, ਕੋਈ ਬਹੁਤੇ ਸ਼ਸਤਰ ਵੀ ਚੰਗੇ ਨਹੀਂ, ਅਸੀਂ ਆਨਾ ਗੱਡਾ ਪੈਸਾ ਖੋਤਾ ਅਸੀਂ ਉਹਨਾਂ ਕੋਲੋਂ ਕਰ ਜਿਹੜਾ ਵਸੂਲ ਕਰਦੇ ਪਏ ਹਾਂ। ਤੇ ਨਾਲੇ ਕਹਿ ਦਿੱਤਾ ਜ਼ਕਰੀਆ ਖਾਨ ਨੂੰ ਵੀ ਭਾਬੀ ਖਾਨੋ, ਭਾਵ ਕਿ ਘਰ ਵਿੱਚ ਲੁਕੀ ਹੋਈ ਔਰਤ ਦੇ ਬਰਾਬਰ ਉਹਨੂੰ ਤੁਲਨਾ ਦਿੱਤੀ। ਜਦੋਂ ਜ਼ਕਰੀਆ ਖਾਨ ਦੇ ਦਰਬਾਰ 'ਚ ਚਿੱਠੀ ਪੜ੍ਹੀ ਗਈ, ਉਹਨੂੰ ਸੱਤੀ ਕੱਪੜੀ ਅੱਗ ਲੱਗ ਗਈ। ਉਹਨੇ ਉਸੇ ਵੇਲੇ ਦੇ ਨਾਲ ਜਲਾਲੁਦੀਨ ਨੂੰ 100 ਸਿਪਾਹੀ ਦੇ ਕੇ ਕਿਹਾ ਵੀ ਗਰਜਾ ਸਿੰਘ ਤੇ ਬੋਤਾ ਸਿੰਘ ਨੂੰ ਜੀਂਦਿਆਂ ਫੜ ਕੇ ਜਿਹੜਾ ਉਹ ਲੈ ਕੇ ਆਂਦਾ ਜਾਵੇ। ਦੂਜੇ ਪਾਸੇ ਬਾਬਾ ਗਰਜਾ ਸਿੰਘ ਤੇ ਬੋਤਾ ਸਿੰਘ ਵੀ ਉਹ ਜਿਹੜੇ ਸਨ ਉਹ ਤਿਆਰੀ ਕਰ ਰਹੇ ਸੀ, ਪਤਾ ਹੈ ਚਿੱਠੀ ਗਈ ਹੈ ਤਾਂ ਹੁਣ ਅੱਗੋਂ ਫੌਜ ਜਿਹੜੀ ਉਹ ਜ਼ਰੂਰ ਆਵੇਗੀ। ਦੋਨਾਂ ਸਿੱਖਾਂ ਨੇ ਵੇਖਿਆ ਕਿ ਧੂੜਾਂ ਜਿਹੜੀਆਂ ਉੱਡਦੀਆਂ ਪਈਆਂ, ਫੌਜ ਚੜ੍ਹ ਕੇ ਆ ਰਹੀ ਹੈ, ਹਰੇ ਰੰਗ ਦੇ ਹੈਦਰੀ ਝੰਡੇ ਉਹਨਾਂ ਦੇ ਹੱਥ ਵਿੱਚ ਹੈ, ਉਹਨਾਂ ਦੇ ਕੋਲ ਬੰਦੂਕਾਂ ਹੈ, ਉਹਨਾਂ ਦੇ ਕੋਲ ਤਲਵਾਰਾਂ ਹੈ, ਚੰਗੇ ਮਾਰੂ ਹਥਿਆਰ ਹੈ। ਇੱਧਰ ਦੋਨੋਂ ਹੀ ਖਾਲਸਿਆਂ ਦੇ ਕੋਲ ਕੇਵਲ ਤੇ ਕੇਵਲ ਹੱਥ ਵਿੱਚ ਸੋਟਾ ਤੇ ਇੱਕ ਦੇ ਕੋਲ ਸ੍ਰੀ ਸਾਹਿਬ ਹੈ। ਤਾਂ ਉਸ ਵੇਲੇ ਜਲਾਲਦੀਨ ਨੇ ਆਣ ਕੇ ਕਿਹਾ ਕਿ ਦੇਖੋ, ਤੁਸੀਂ ਦੋ ਜਾਣੇ ਕਰ ਕਿਉਂ ਵਸੂਲ ਕਰਦੇ ਪਏ ਹੋ? ਤਾਂ ਬਾਬਾ ਗਰਜਾ ਸਿੰਘ ਤੇ ਬੋਤਾ ਸਿੰਘ ਨੇ ਕਿਹਾ ਵੀ ਖਾਲਸੇ ਦਾ ਰਾਜ ਹੈ। ਉਹਨਾਂ ਕਿਹਾ ਰਾਜ ਤੇ ਜਿਹੜਾ ਵਾ ਉਹ ਜ਼ਕਰੀਆ ਖਾਨ ਦਾ ਹੈ। ਕਹਿਣ ਲੱਗੇ ਕਿ ਝੁੱਲ ਰਿਹਾ ਨਿਸ਼ਾਨ ਸਾਹਿਬ ਦੱਸਦਾ ਹੈ ਵੀ ਰਾਜ ਜਿਹੜਾ ਉਹ ਖਾਲਸੇ ਦਾ ਹੈ, ਔਰ ਜਿੱਥੇ ਨਿਸ਼ਾਨ ਸਾਹਿਬ ਲੱਗ ਜਾਂਦਾ, ਜਿਹਦਾ ਨਿਸ਼ਾਨ ਹੋਵੇ ਰਾਜ ਉਹਦਾ ਹੀ ਹੁੰਦਾ ਹੈ। ਤਾਂ ਉਸ ਵੇਲੇ ਦੇ ਨਾਲ ਜਲਾਲਦੀਨ ਨੇ ਕਿਹਾ ਵੀ ਤੁਸੀਂ ਜਿਹੜਾ ਏ ਉਹ ਆਪਣਾ ਝੰਡਾ ਲਾਓ ਤੇ ਮੇਰੇ ਨਾਲ ਚੱਲੋ ਤੇ ਆਪਾਂ ਜ਼ਕਰੀਆ ਖਾਨ ਦੇ ਦਰਬਾਰ ਵਿੱਚ ਜਾਂਦੇ ਹਾਂ, ਤੁਹਾਨੂੰ ਜ਼ਕਰੀਆ ਖਾਨ ਮਾਫ ਕਰ ਦੇਵੇਗਾ। ਤਾਂ ਦੋਨਾਂ ਹੀ ਗੁਰੂ ਕੇ ਸਿੱਖਾਂ ਨੇ ਕਿਹਾ ਵੀ ਇਹ ਖਾਲਸਾ ਕਿਸੇ ਦੇ ਦਰਬਾਰ ਵਿੱਚ ਜਾ ਕੇ ਨਹੀਂ ਝੁਕਦਾ, ਇਹ ਗੁਰੂ ਦੇ ਦਰਬਾਰ ਵਿੱਚ ਝੁਕਦਾ ਹੈ। ਤੁਸੀਂ ਆਏ ਹੋ ਤੇ ਆਜੋ, ਆਪਾਂ ਦੋ ਹੱਥ ਕਰਕੇ ਵੇਖੀਏ। ਤਾਂ ਉਸ ਵੇਲੇ ਜਲਾਲਦੀਨ ਨੇ ਕਿਹਾ ਵੀ ਅਜ਼ਾਈ ਮੌਤ ਨਾ ਮਰੋ, ਤੁਹਾਨੂੰ ਪਤਾ ਏ ਮੇਰੇ 100 ਸਿਪਾਹੀਆਂ ਨੇ ਤੁਹਾਡਾ ਤੂੰਬਾ ਤੂੰਬਾ ਕਰ ਦੇਣਾ ਹੈ। ਤੇ ਉਸ ਵੇਲੇ ਬਾਬਾ ਗਰਜਾ ਸਿੰਘ ਤੇ ਬੋਤਾ ਸਿੰਘ ਨੇ ਕਿਹਾ ਵੀ ਅਸੀਂ ਆਪਣੀ ਹੋਂਦ ਨੂੰ ਦਰਸਾਉਣ ਵਾਸਤੇ ਲੜਦੇ ਪਏ ਹਾਂ, ਅਸੀਂ ਸ਼ਹੀਦ ਹੋ ਕੇ ਵੀ ਪੰਜਾਬ ਦੇ ਲੋਕਾਂ ਨੂੰ ਔਰ ਹਕੂਮਤ ਨੂੰ ਦੱਸ ਕੇ ਜਾਵਾਂਗੇ ਵੀ ਸਿੱਖ ਅਜੇ ਮਰੇ ਨਹੀਂ, ਸਿੱਖ ਅਜੇ ਜੀਂਦੇ ਹੈ, ਖਾਲਸਾ ਜੁਗੋ ਜੁਗ ਅਟਲ ਹੈ, ਇਹਨੂੰ ਕੋਈ ਵੀ ਮਾਰ ਨਹੀਂ ਸਕੇਗਾ। ਹਾਂ ਜਲਾਲਦੀਨ, ਤੇਰੇ ਵਿੱਚ ਹਿੰਮਤ ਹੈ ਤਾਂ ਤੂੰ ਸਾਡੇ ਦੋ ਸਿੱਖਾਂ ਦੇ ਮੁਕਾਬਲੇ ਆਪਣੇ 4 ਸਿਪਾਹੀ ਭੇਜ ਤਾਂ ਕਿ ਪਤਾ ਲੱਗ ਸਕੇ ਵੀ ਸੂਰਮਾ ਵੱਡਾ ਕੌਣ ਹੈ। ਤਾਂ ਉਸ ਵੇਲੇ ਜਲਾਲੁਦੀਨ ਨੇ ਆਪਣੇ 4 ਸਿਪਾਹੀ ਜਿਹੜੇ ਸੀ ਉਹ ਭੇਜੇ। ਤਾਂ ਬਾਬਾ ਗਰਜਾ ਸਿੰਘ ਤੇ ਬੋਤਾ ਸਿੰਘ ਨੇ ਆਪਣੇ ਸਲੋਤਰਾਂ ਦੇ ਨਾਲ, ਆਪਣੇ ਡੰਡਿਆਂ ਦੇ ਨਾਲ ਉਹਦੇ ਸਿਪਾਹੀ ਵਿਛਾ ਕੇ ਰੱਖਤੇ। ਫਿਰ ਉਸ ਵੇਲੇ ਜਲਾਲੁਦੀਨ ਨੇ ਜਿਹੜਾ ਸੀ ਉਹ ਆਪਣੇ 10 ਸਿਪਾਹੀ ਭੇਜੇ ਔਰ ਗੁਰੂ ਕੇ ਸਿੱਖਾਂ ਨੇ ਜਿਹੜਾ ਸੀ ਉਹਨਾਂ 10 ਨੂੰ ਵੀ ਜਿਹੜਾ ਵਿਛਾ ਦਿੱਤਾ। ਤਾਂ ਇਹਦੇ ਨਾਲ ਸਿੱਖਾਂ ਦੇ ਵੀ ਬਹੁਤ ਸਾਰੇ ਜ਼ਖਮ ਜਿਹੜੇ ਉਹ ਲੱਗ ਚੁੱਕੇ ਸੀ। ਇੱਕ ਸਿੱਖ ਦੇ ਪੱਟ ਦੇ ਵਿੱਚ ਜਿਹੜਾ ਜ਼ਖਮ ਹੋ ਚੁੱਕਾ ਸੀ, ਉਹਦੇ ਵਿੱਚੋਂ ਜਿਹੜਾ ਖੂਨ ਵਗਦਾ ਪਿਆ ਸੀ। ਤਾਂ ਇਦਾਂ ਕਰਕੇ ਇਹਦੇ ਬਾਵਜੂਦ ਵੀ ਸਿੱਖ ਦ੍ਰਿੜਤਾ ਦੇ ਨਾਲ ਲੜਦੇ ਪਏ ਸੀ। ਹੁਣ ਜਲਾਲੁਦੀਨ ਨੇ ਦੇਖਿਆ ਵੀ ਮੇਰੇ ਸਿਪਾਹੀ ਤੇ ਮਰਦੇ ਪਏ ਆ, ਤਾਂ ਮੈਂ ਸਿਪਾਹੀ ਮਰਵਾਉਣ ਵਾਸਤੇ ਥੋੜ੍ਹੀ ਆਇਆ। ਉਹਨੇ ਆਪਣੇ ਬਚੇ ਹੋਏ ਸਾਰੇ ਸਿਪਾਹੀਆਂ ਨੂੰ ਕਿਹਾ ਵੀ ਤੁਸੀਂ ਹਮਲਾ ਕਰਕੇ ਇਹਨਾਂ ਦੋਵਾਂ ਨੂੰ ਜੀਂਦਿਆਂ ਫੜ ਲਵੋ।
ਹੁਣ ਸਾਰੇ ਪਾਸੇ ਤੋਂ ਸਿੱਖਾਂ ਦੇ ਉੱਪਰ ਹਮਲਾ ਹੋਣਾ ਸ਼ੁਰੂ ਹੋਇਆ। ਦੋਨੋਂ ਸਿੱਖਾਂ ਨੇ ਆਪਣੀ ਪਿੱਠ ਦੇ ਨਾਲ ਪਿੱਠ ਜੋੜੀ ਹੈ ਤੇ ਦੁਸ਼ਮਣ ਦੀਆਂ ਫੌਜਾਂ ਦੇ ਨਾਲ ਲੜਦੇ ਪਏ ਸਨ। ਲੜਦਿਆਂ ਲੜਦਿਆਂ ਆਖਰਕਾਰ ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ, ਉਹਨਾਂ ਦੇ ਉੱਪਰ ਗੋਲੀਆਂ ਦੀ ਬੁਛਾੜ ਹੁੰਦੀ ਹੈ, ਉਹਨਾਂ ਦੇ ਸੀਨਿਆਂ ਦੇ ਵਿੱਚ ਆਣ ਕੇ ਬਰਛੇ ਵੱਜਦੇ ਹੈ, ਤੀਰ ਵੱਜਦੇ ਹੈ, ਉਹਨਾਂ ਦੇ ਉੱਪਰ ਤਲਵਾਰਾਂ ਦੇ ਫੱਟ ਲੱਗਦੇ ਹੈ। ਆਖਰਕਾਰ ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ 27 ਜੁਲਾਈ 1739 ਈਸਵੀ ਨੂੰ ਲੜਦੇ ਹੋਏ ਸ਼ਹਾਦਤ ਦਾ ਜਾਮ ਪੀ ਜਾਂਦੇ ਹੈ। ਬਾਬਾ ਗਰਜਾ ਸਿੰਘ ਤੇ ਬੋਤਾ ਸਿੰਘ ਲੜਦੇ ਹੋਏ ਆਪ ਤੇ ਸ਼ਹੀਦ ਹੋ ਗਏ, ਲੇਕਿਨ ਜਲਾਲੂਦੀਨ ਦੇ ਜਿਹੜੀ ਫੌਜ 100 ਸਿਪਾਹੀ ਚੜ੍ਹ ਕੇ ਆਏ ਸੀ, ਉਹਦੇ ਵਿੱਚੋਂ 30 ਦੇ ਕਰੀਬ ਸਿਪਾਹੀ ਜਿਹੜੇ ਸਨ ਉਹਨਾਂ ਨੂੰ ਮਾਰ ਕੇ ਮੁਕਾ ਦਿੱਤਾ ਸੀ। ਦੋ ਸਿੱਖ ਜਿਹੜੇ ਸਨ ਉਹਨਾਂ ਨੇ ਖਾਲਸਾ ਰਾਜ ਦਾ ਐਲਾਨ ਕੀਤਾ ਔਰ ਉਹਨਾਂ ਨੇ ਜਿਹੜਾ ਸੀ ਆਮ ਜਨਤਾ ਦੇ ਕੋਲੋਂ ਟੈਕਸ ਵਸੂਲ ਕੀਤਾ ਔਰ ਜਿਹੜੇ ਸਨ ਸਿਪਾਹੀਆਂ ਦੇ ਨਾਲ ਲੜਦੇ ਹੋਏ ਸ਼ਹੀਦ ਹੋ ਗਏ। ਇਸ ਗੱਲ ਨੇ ਪੰਜਾਬ ਦੇ ਵਿੱਚ ਤਰਥੱਲੀ ਮਚਾ ਕੇ ਰੱਖ ਦਿੱਤੀ ਵੀ ਰਾਜ ਜ਼ਕਰੀਆ ਖਾਨ ਦਾ ਨਹੀਂ, ਰਾਜ ਖਾਲਸੇ ਦਾ ਹੈ। ਔਰ ਖਾਲਸਾ ਜਿਹੜਾ ਅਜੇ ਖਤਮ ਨਹੀਂ ਹੋਇਆ, ਖਾਲਸਾ ਜਿਹੜਾ ਅਜੇ ਉਹ ਜਿੰਦਾ ਹੈ। ਔਰ ਉਸ ਵੇਲੇ ਦੇ ਨਾਲ ਉਹਨਾਂ ਨੇ ਆਪਣੀ ਹੋਂਦ ਨੂੰ ਦਰਸਾਉਣ ਵਾਸਤੇ, ਆਪਣੇ ਜਿੰਦਾ ਹੋਣ ਦਾ ਸਬੂਤ ਦੇਣ ਵਾਸਤੇ ਨੂਰਦੀਨ ਦੀ ਸਰਾਂ ਦੇ ਉੱਪਰ ਨਾਕਾ ਲਾ ਕੇ ਖਾਲਸੇ ਦਾ ਰਾਜ ਦਾ ਐਲਾਨ ਕਰਕੇ ਔਰ ਫਿਰ ਇਸ ਤਰ੍ਹਾਂ ਦੇ ਨਾਲ ਬਾਬਾ ਗਰਜਾ ਸਿੰਘ ਤੇ ਬੋਤਾ ਸਿੰਘ 27 ਜੁਲਾਈ 1739 ਈਸਵੀ ਨੂੰ ਲੜਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀ ਜਾਂਦੇ ਆ। ਜਿਸ ਤੋਂ ਬਾਅਦ ਜ਼ਕਰੀਆ ਖਾਨ ਦੇ ਮਨ ਦੇ ਉੱਪਰ ਸਿੱਖਾਂ ਦਾ ਬਹੁਤ ਜ਼ਿਆਦਾ ਖੌਫ ਜਿਹੜਾ ਉਹ ਬੈਠ ਜਾਂਦਾ ਹੈ ਵੀ ਸਿੱਖ ਜਿਹੜੇ ਆ ਇਹ ਕਿਹੜੀ ਮਿੱਟੀ ਦੇ ਬਣੇ ਹੋਏ ਆ। ਫਿਰ ਇਸ ਤੋਂ ਬਾਅਦ ਹੀ ਜਿਹੜਾ ਸੀ ਜ਼ਕਰੀਆ ਖਾਨ ਨੇ ਮੱਸੇ ਰੰਗੜ ਨੂੰ ਅੰਮ੍ਰਿਤਸਰ ਦੀ ਧਰਤੀ ਤੇ ਭੇਜਿਆ ਸੀ ਕਿ ਕੋਈ ਵੀ ਸਿੱਖ ਜਿਹੜਾ ਅੰਮ੍ਰਿਤਸਰ ਦੀ ਧਰਤੀ ਤੇ ਨਾ ਆਵੇ। ਇਹ ਉਹ ਦੋ ਸੂਰਬੀਰ ਬਹਾਦਰ ਯੋਧਿਆਂ ਦੀ ਕਰਨੀ ਸੀ, ਉਹਨੂੰ ਆਪਾਂ ਪ੍ਰਣਾਮ ਕਰਨ ਦਾ ਯਤਨ ਕਰਨਾ ਹੈ ਤੇ ਐਸੇ ਸੂਰਬੀਰ ਯੋਧਿਆਂ ਦੇ ਦਰਸਾਏ ਰਸਤੇ ਤੇ ਚੱਲਣ ਦਾ ਯਤਨ ਕਰਨਾ ਹੈ ਜਿਨ੍ਹਾਂ ਨੇ ਮਹਾਨ ਕਾਰਨਾਮੇ ਕਰਕੇ ਕੌਮ ਦਾ ਸਿਰ ਜਿਹੜਾ ਉਹ ਉੱਚਾ ਕੀਤਾ ਸੀ। ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਦੀ ਕਰਨੀ ਨੂੰ ਪ੍ਰਣਾਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।